ਗੱਲ ਬੜੀ ਕੀਮਤੀ ਵੀ ਹੋ ਸਕਦੀ ਹੈ ਤੁਹਾਡੇ ਲਈ, ਸਾਡੇ ਸਾਰਿਆਂ ਦੇ ਲਈ, ਕਿ ਇੱਕ ਵਾਰੀ ਇੱਕ ਆਦਮੀ ਸੀਗਾ, ਉਹ ਅੰਮ੍ਰਿਤਸਰ ਤੋਂ ਟ੍ਰੇਨ ਤੇ ਚੜ੍ਹਿਆ ਤੇ ਟ੍ਰੇਨ ਤੇ ਚੜ੍ਹ ਕੇ ਉਹਨੇ ਜਾ ਕੇ ਜਿਹੜਾ ਉਤਰਨਾ ਸੀਗਾ, ਉਹ ਜਲੰਧਰ ਕੈਂਟ ਉਤਰਨਾ ਸੀ। ਤੇ ਟ੍ਰੇਨ ਜਿਹੜੀ ਸੀ ਉਹ ਸੁਪਰ ਫਾਸਟ ਸੀਗੀ। ਉਹ ਜਦੋਂ ਜਾ ਕੇ ਸੁਪਰ ਫਾਸਟ ਤੇ ਚੜ੍ਹ ਕੇ ਅੱਗੇ ਆਪਣੇ ਬੰਦਿਆਂ ਨੂੰ ਪੁੱਛਦਾ, ਡੱਬੇ ਦੇ ਵਿੱਚ ਆਪਣੇ ਸਾਥੀ ਜਿਹੜੇ ਹੋਰ ਸਫ਼ਰ ਕਰ ਰਹੇ ਸੀ, ਉਹਨਾਂ ਨੂੰ ਪੁੱਛਦਾ ਕਿ ਗੱਡੀ ਜਿਹੜੀ ਆ ਇਹ ਜਲੰਧਰ ਕੈਂਟ ਦੇ ਵਿੱਚ ਜਾ ਕੇ ਖਲੋਂਦੀ ਆ ਜਾਂ ਨਹੀਂ ਖਲੋਂਦੀ? ਪਰ ਜਿਹੜੇ ਉਹਦੇ ਨਾਲ ਡੱਬੇ ਦੇ ਵਿੱਚ ਯਾਤਰੀ ਸਫ਼ਰ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਸਾਨੂੰ ਨਹੀਂ ਲੱਗਦਾ ਕਿ ਸੁਪਰ ਫਾਸਟ ਗੱਡੀ ਜਿਹੜੀ ਆ ਇਹ ਜਲੰਧਰ ਕੈਂਟ ਖਲੋਏਗੀ। ਉਹਨਾਂ ਨੇ ਕਿਹਾ ਕਿ ਫਿਰ ਮੈਨੂੰ ਕਿੱਥੇ ਉਤਰਨਾ ਚਾਹੀਦਾ? ਉਹਨਾਂ ਨੇ ਕਿਹਾ ਜਾਂ ਤੇ ਜਲੰਧਰ ਉਤਰ ਜਾ। ਤੇ ਵਿੱਚੋਂ ਇੱਕ ਸਾਥੀ ਹੋਰ ਸੀਗਾ, ਉਹ ਕਹਿੰਦਾ ਕਿ ਭਈ ਇੱਕ ਗੱਲ ਜ਼ਰੂਰ ਆ ਕਿ ਜਦੋਂ ਜਲੰਧਰ ਕੈਂਟ ਤੇ ਪਹੁੰਚੇਗਾ, ਉੱਥੇ ਜਾ ਕੇ ਗੱਡੀ ਜਿਹੜੀ ਹੌਲੀ ਜ਼ਰੂਰ ਹੋ ਜਾਏਗੀ ਤੇ ਤੂੰ ਮੂੰਹ ਜਿਹੜਾ ਅਗਲੇ ਪਾਸੇ ਨੂੰ ਜਿੱਧਰ ਨੂੰ ਗੱਡੀ ਜਾਂਦੀ ਹੋਵੇ, ਉਧਰ ਨੂੰ ਕਰਕੇ ਉਤਰਨਾ ਤੇ ਅੱਗੇ ਨੂੰ ਦੌੜਦਾ ਜਾਈਂ ਤੇ ਉੱਥੇ ਉਤਰ ਸਕਦਾ। ਅੱਗੇ ਨੂੰ ਇਸ ਕਰਕੇ ਦੌੜਨਾ ਕਿ ਕਿਤੇ ਤੂੰ ਸੱਟ ਨਾ ਆਪਣੇ ਲਵਾ ਪਈਂ। ਉਹਨੇ ਕਿਹਾ ਜੀ ਠੀਕ ਆ। ਚਲੋ ਜਲੰਧਰ ਕੈਂਟ ਜਦੋਂ ਆਇਆ, ਗੱਡੀ ਥੋੜ੍ਹੀ ਜਿਹੀ ਹੌਲੀ ਹੋਈ ਤੇ ਉਹ ਜਦੋਂ ਉਤਰਿਆ ਤੇ ਉਹ ਜਦੋਂ ਥੱਲੇ ਅੱਗੋਂ ਆਪਣੇ ਬੋਗੀ 'ਚੋਂ ਇੱਕ 'ਚੋਂ ਉਤਰਦਾ ਤੇ ਅੱਗੇ ਨੂੰ ਦੌੜਦਾ, ਉਹਦੀ ਥੋੜ੍ਹੀ ਜਿਹੀ ਸਪੀਡ ਤੇਜ਼ ਹੋ ਜਾਂਦੀ ਆ ਤੇ ਓਨੇ ਚਿਰ ਨੂੰ ਅਗਲੀ ਬੋਗੀ ਵਾਲਾ ਡੱਬਾ ਆ ਜਾਂਦਾ ਤੇ ਜਿਹੜੇ ਉਹ ਉਸ ਬੋਗੀ ਦੇ ਬੂਹੇ ਦੇ ਵਿੱਚ ਖਲੋਤੇ ਹੁੰਦੇ ਆ, ਕੋਈ ਉਹਨੂੰ ਕਾਲਰ ਤੋਂ ਫੜਦਾ, ਕੋਈ ਉਹਦੇ ਪਿਛਲੇ ਬੈਗ ਤੋਂ ਫੜਦਾ ਤੇ ਉਹਨੂੰ ਖਿੱਚ ਕੇ ਉਸ ਬੰਦੇ ਨੂੰ ਉਸ ਅਗਲੇ ਡੱਬੇ ਦੇ ਵਿੱਚ ਵਾੜ ਦਿੰਦੇ ਆ। ਤੇ ਗੱਡੀ ਜਿਹੜੀ ਆ ਓਨੇ ਚਿਰ ਨੂੰ ਸਪੀਡ ਫੜ ਲੈਂਦੀ ਆ, ਪਲੇਟਫਾਰਮ ਖਤਮ ਹੋ ਜਾਂਦਾ। ਤੇ ਜਿਹੜੇ ਅੰਦਰ ਡੱਬੇ ਉਸ ਦੇ ਵਿੱਚ ਬੰਦੇ ਹੁੰਦੇ ਆ ਨਾ, ਉਹ ਕਹਿੰਦੇ ਆ, ਉਹ ਇਹ ਗੱਲ ਕਹਿੰਦੇ ਆ ਕਿ ਬਹੁਤ ਵਧੀਆ ਹੋ ਗਿਆ, ਤੂੰ ਬਚ ਗਿਆ। ਇਹ ਟ੍ਰੇਨ ਜਿਹੜੀ ਆ ਤੈਨੂੰ ਪਤਾ ਨਹੀਂ ਸੁਪਰ ਫਾਸਟ ਆ ਤੇ ਤੂੰ ਮਰਨੋਂ ਬਚ ਗਿਆ, ਤੈਨੂੰ ਸ਼ੁਕਰ ਆ ਤੈਨੂੰ ਫੜ ਕੇ ਇਸ ਡੱਬੇ ਦੇ ਵਿੱਚ ਵਾੜ ਲਿਆ, ਨਹੀਂ ਤੇ ਤੂੰ ਡਿੱਗ ਕੇ ਸੱਟਾਂ ਲਵਾ ਲੈਣੀਆਂ ਸੀ। ਉਹ ਕਹਿੰਦਾ, ਭਰਾਓ, ਤੁਸੀਂ ਮੈਨੂੰ ਇਹਦੇ ਵਿੱਚ ਵਾੜ ਲਿਆ, ਮੈਂ ਤੇ ਉਸ ਸਟੇਸ਼ਨ ਤੇ ਉਤਰਨਾ ਚਾਹੁੰਦਾ ਹਾਂ ਜਿੱਥੋਂ ਤੁਸੀਂ ਚੁੱਕ ਕੇ ਮੈਨੂੰ ਫੇਰ ਡੱਬੇ 'ਚ ਵਾੜ ਲਿਆ। ਸਾਡੇ ਹਾਲਾਤ ਸਿੱਖਾਂ ਦੇ ਇਸ ਸਟੋਰੀ ਵਰਗੇ ਹੋਏ ਨੇ ਕਿ ਅੱਜ ਅਸੀਂ ਕਾਂਗਰਸ ਦੇ ਡੱਬੇ 'ਚ ਸਵਾਰ ਹਾਂ ਤੇ 5 ਸਾਲ ਲੰਘਦੇ ਆ ਤੇ ਅਸੀਂ ਅਕਾਲੀਆਂ ਦੇ ਡੱਬੇ 'ਚ ਸਵਾਰ ਹੋ ਜਾਂਦੇ ਆ, ਤੇ 5 ਸਾਲ ਲੰਘਦੇ ਆ ਤੇ ਆਮ ਆਦਮੀ ਪਾਰਟੀ 'ਚ ਸਵਾਰ ਹੋ ਜਾਂਦੇ ਆ, ਫੇਰ ਅੱਗੋਂ ਹੋਰ ਕਿਸੇ ਪਾਰਟੀ ਦੇ ਡੱਬੇ ਦੇ ਵਿੱਚ ਸਵਾਰ ਹੋਣ ਦੀ ਤਿਆਰੀ ਕਰਦੇ ਆ। ਸੋ ਸਤਿਕਾਰਯੋਗ, ਇਹ ਇੱਕ ਡੱਬਿਆਂ ਦੀ ਖੇਡ ਹੈ। ਇਸ ਖੇਡ ਤੋਂ ਬਚੋ।
ਤੇ ਉਹਨਾਂ ਬੰਦਿਆਂ ਦੇ ਨਾਲ ਆਜ਼ਾਦੀ ਵਾਲੇ ਪਾਸੇ ਨੂੰ ਧਿਆਨ ਕਰੋ ਆਪਣਾ। ਇਹ ਡੱਬਿਆਂ ਵਾਲੇ ਚੱਕਰ ਦੇ ਵਿੱਚ ਨਾ ਫਸੋ ਕਿ ਪਿਛਲੇ ਡੱਬੇ ਚੋਂ ਨਿਕਲੋ ਤੇ 5 ਸਾਲ ਫਿਰ ਦੂਜੇ ਡੱਬੇ ਦੇ ਵਿੱਚ ਪਹੁੰਚੋ। ਆਜ਼ਾਦੀ ਵਾਲੇ ਪਾਸੇ ਸੰਘਰਸ਼ ਵੱਲ ਚੱਲੋ, ਜਿੱਥੇ ਸਾਡੇ ਵੀਰਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਜਿੱਥੇ ਅੱਜ ਸਾਡੇ ਜਿਹਦੇ ਕਰਕੇ ਸਾਡੇ ਅੰਮ੍ਰਿਤਪਾਲ ਵਰਗੇ ਵੀਰ ਜੇਲ੍ਹਾਂ ਦੇ ਵਿੱਚ ਗਏ ਆ। ਸੋ ਮੈਂ ਇਹ ਗੱਲ ਦੀ ਬੇਨਤੀ ਕਰਨੀ ਚਾਹੁੰਦਾ ਕਿ ਸਾਰੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਉਹ ਨੀਤੀਆਂ ਨੂੰ ਸਮਝੋ ਤੇ ਜਿਹੜਾ ਇਲੈਕਸ਼ਨਾਂ ਵਾਲਾ ਚੱਕਰ ਹੈ, ਉਹਦੇ ਤੋਂ ਬਿਲਕੁਲ ਬਾਹਰ ਹੋਵੋ ਤੇ ਇਸ ਹਲਕੇ ਤੋਂ ਬਾਹਰ ਨਿਕਲਣ ਦਾ ਸਿਰਫ ਤੇ ਸਿਰਫ ਇੱਕੋ ਇੱਕ ਹੱਲ ਹੈ, ਸਿਰਫ ਤੇ ਸਿਰਫ ਆਜ਼ਾਦੀ, ਸਿੱਖਾਂ ਦੀ ਆਜ਼ਾਦੀ। ਇਸ ਤੋਂ ਬਾਅਦ ਜੇ ਇਸ ਤੋਂ ਥੱਲੇ ਕੋਈ ਗੱਲ ਕਰਦਾ ਤੇ ਸਾਡੇ ਨਾਲੋਂ ਡੱਬਿਆਂ ਵਾਲਾ ਹਾਲਾਤ ਹੋਣਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਆਪਣੇ।